ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਨੇ ਅੱਜ ਪਟਿਆਲੇ ਦੇ ਨਾਭਾ ਸਤਸੰਗ ਘਰ ਦੇ ਇੱਕ ਸੈਂਟਰ 'ਚ ਸੰਗਤ ਨੂੰ ਦਰਸ਼ਨ ਦਿੱਤੇ। ਇਸ ਮੌਕੇ ਹਜ਼ੂਰ ਜਸਦੀਪ ਸਿੰਘ ਗਿੱਲ ਵੀ ਉਹਨਾਂ ਦੇ ਨਾਲ ਮੌਜੂਦ ਸਨ। ਸੰਗਤਾਂ ਨੂੰ ਦਰਸ਼ਨ ਦੇਣ ਤੋਂ ਬਾਅਦ ਬਾਬਾ ਜੀ ਨਾਭਾ ਦੇ ਹੀਰਾ ਮਹਿਲ 'ਚ ਮਹਾਰਾਜਾ ਹੀਰਾ ਸਿੰਘ ਦੇ ਵੰਸ਼ਜਾਂ ਨੂੰ ਵੀ ਮਿਲਣ ਲਈ ਪਹੁੰਚੇ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੇ ਨੇ। ਨਾਭਾ ਪਹੁੰਚਣ ਤੇ ਹਲਕੇ ਦੇ ਵਿਧਾਇਕ ਦੇਵ ਸਿੰਘ ਗੁਰਦੇਵ ਮਾਨ ਵੀ ਪਹੁੰਚੇ ਹੋਏ ਸਨ। ਇਸ ਤੋਂ ਇਲਾਵਾ ਸੁਰਜੀਤ ਸਿੰਘ ਰੱਖੜਾ ਸਣੇ ਕਈ ਹਸਤੀਆਂ ਮੌਜੂਦ ਸਨ। ਬਾਬਾ ਜੀ ਨੇ ਉੱਥੇ ਇੱਕ ਹਵੇਲੀ ਨੂੰ ਵੀ ਵੇਖਿਆ ਤੇ ਸੰਗਤਾਂ ਵੱਡੀ ਗਿਣਤੀ 'ਚ ਬਾਬਾ ਜੀ ਦੇ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਸਨ। ਅੱਜ ਬਾਬਾ ਜੀ ਨੇ ਜਿੱਥੇ ਸੰਗ- ਨਾਭਾ 'ਚ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ, ਉੱਥੇ ਹੀ ਸਹਾਰਨਪੁਰ ਦੀ ਸੰਗਤ ਨੂੰ ਵੀ ਦਰਸ਼ਨ ਦਿੱਤੇ। Bureau report, P nine news.